ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਦੇਖਣ ਦੇ ਲਈ ਭਾਰੀ ਇਕੱਠ ਹੁੰਦਾ ਵਿਸਾਖੀ ਦੇ ਦਿਨ ਦਿਹਾੜੇ ਤੇ। ਇਹ ਰੈਂਟਨ ਗੁਰਦੁਆਰੇ ਵਾਲਿਆਂ ਨੇ ਵਿਸਾਖੀ ਦਾ ਦਿਨ ਦਿਹਾੜਾ ਮਨਾਇਆ ਸੋਵੇਅਰ ਸੈਂਟਰ ਕੈਂਟ ਦੇ ਵਿੱਚ। ਉੱਥੇ ਝੰਡੇ ਹੀ ਝੰਡੇ ਲੱਗੇ ਹੋਏ ਨੇ ਖਾਲਿਸਤਾਨ ਕਹਿਣ ਵਾਲਿਆਂ ਦੇ। ਥੱਲੇ ਲਿਖਿਆ ਹੋਇਆ ਖਾਲਿਸਤਾਨ ਤੇ ਉੱਤੇ ਲਾਇਆ ਹੋਇਆ ਜਰਨਲ ਅਡਵਾਇਰ ਦਾ ਲੋਗੋ, ਉਹਨੂੰ ਕਹਿੰਦੇ ਨੇ ਖੰਡਾ। ਜਦੋਂ ਉਹਨੂੰ ਖੰਡਾ ਦੱਸਦੇ ਨੇ ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਹੁੰਦੀ ਆ। ਗੁਰੂ ਦੀਏ ਸੰਗਤੇ ਸੋਨੂੰ ਦਿਖਾਉਨੇ ਆ TV ਦੀ ਸਕਰੀਨ ਤੇ, ਦੇਖੋ ਗੁਰੂ ਦੇ ਸਿੰਘ ਦੇ ਹੱਥ 'ਚ ਫੜਿਆ ਹੋਇਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ। ਇਹ ਖੰਡੇ ਦੇ ਹਰ ਰੋਜ਼ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ। ਇਹ ਆ ਸਾਡੇ ਗੁਰੂਆਂ ਦਾ ਖੰਡਾ। ਇਸ ਖੰਡੇ ਦੇ ਨਾਲ ਖਾਲਸਾ ਪੰਥ ਸਾਜਿਆ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ। ਇਹ ਖੰਡੇ ਦੇ ਹਰ ਰੋਜ਼ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ। ਤੇ ਦੂਜੇ ਪਾਸੇ ਦੇਖੋ ਜਰਨਲ ਅਡਵਾਇਰ ਦੇ ਜੋ ਮੂਹਰੇ ਲੋਗੋ ਲੱਗਿਆ ਹੋਇਆ, ਉਹ ਕਿਹੜੀ ਕੰਪਨੀ ਨੇ ਬਣਾਇਆ ਸੀ? ਯੂਕੇ ਦੀ ਨੇ। ਉਹ ਵੀ ਥੱਲੇ ਲਿਖਿਆ ਹੋਇਆ ਕੰਪਨੀ ਦਾ ਨਾਂ ਤੁਸੀਂ ਪੜ੍ਹ ਲਵੋ। ਇਹ ਜਰਨਲ ਅਡਵਾਇਰ ਦਾ ਲੋਗੋ ਆ। ਜਰਨਲ ਅਡਵਾਇਰ ਨੇ ਇਹ ਲੋਗੋ ਬਣਵਾਇਆ ਸੀ ਜਦੋਂ ਪੰਜਾਬੀ ਭਰਤੀ ਕੀਤੇ ਸੀ, ਜਿਨ੍ਹਾਂ ਨੂੰ ਦਿੱਤਾ ਸੀ ਨਾਂ ਸਿੱਖ ਬਟਾਲੀਅਨ। ਉਹਨਾਂ ਦੇ ਇਹ ਲਈ ਇਹ ਬੈਚ ਬਣਾਇਆ ਸੀ, ਉਹਨਾਂ ਦੀ ਪੱਗ ਦੇ ਉੱਤੇ ਇਹ ਬੈਚ ਲਾਇਆ ਸੀ ਜਿਹੜਾ ਅੰਗਰੇਜ਼ਾਂ ਨੇ ਬਣਾਇਆ ਸੀ, ਥੱਲਿਓਂ ਚੌੜਾ ਉੱਤੋਂ ਚੌੜਾ। ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ, ਇਹਨੂੰ ਖੰਡੇ ਦਾ ਨਾਂ ਦੇ ਦਿੱਤਾ। ਉਹ ਸਮੇਂ ਦੇ ਗੁਲਾਮ ਪੰਜਾਬੀਆਂ ਨੇ ਖੰਡੇ ਦਾ ਨਾਂ ਦੇ ਦਿੱਤਾ। ਅੱਜ ਤਿੱਕਰ ਉਹਨੂੰ ਖੰਡਾ ਹੀ ਕਹਿੰਦੇ ਆ ਰਹੇ ਨੇ, ਖੰਡਾ ਹੀ ਕਹਿੰਦੇ ਆ ਰਹੇ ਨੇ। ਪਰ ਸਾਨੂੰ ਵੀ ਨਹੀਂ ਸੀ ਪਤਾ 2019 ਤਿੱਕਰ। 2019 ਚ ਜਦੋਂ ਮਾਰਾਮਾਰੀ ਆਈ, ਬਿਮਾਰੀ ਪਈ ਉਹ ਕਰੋਨਾ, ਉਹ ਸਮੇਂ ਲੋਕਡਾਊਨ ਹੋ ਗਿਆ, ਘਰੇ ਬੈਠਣਾ ਪੈ ਗਿਆ ਤੇ ਇਤਿਹਾਸ ਬੰਨੀ ਧਿਆਨ ਗਿਆ। ਉਹ ਸਮੇਂ ਸਾਨੂੰ ਪਤਾ ਲੱਗਿਆ ਕਿ ਇਹ ਤਾਂ ਸਾਡਾ ਖੰਡਾ ਹੀ ਨਹੀਂ ਹੈਗਾ ਬਈ। ਉਹ ਸਮੇਂ ਅਸੀਂ ਪੰਜ ਤਖਤਾਂ ਦੇ ਜਥੇਦਾਰਾਂ ਨਾਲ ਈਮੇਲ ਰਾਹੀਂ ਸੰਪਰਕ ਕੀਤਾ, ਸ਼੍ਰੋਮਣੀ ਕਮੇਟੀ ਨਾਲ, ਤੇ ਬਹੁਤ ਜੋ ਵੱਡੇ ਵੱਡੇ ਆਗੂ ਕਹਾਉਂਦੇ ਨੇ ਉਹਨਾਂ ਨਾਲ ਫੋਨ ਤੇ ਗੱਲ ਕੀਤੀ, YouTube channel ਤੇ ਰਿਕਾਰਡਿੰਗਾਂ ਪਈਆਂ ਨੇ। ਉਹ ਕਹਿੰਦੇ ਨੇ ਕਿ ਸਾਨੂੰ ਪਤਾ ਇਹ ਸਾਡਾ ਖੰਡਾ ਨਹੀਂ, ਸਾਨੂੰ ਪਤਾ, ਪਰ ਇਹ ਕੋਈ ਮੁੱਦਾ ਨਹੀਂ। ਨਾਲ ਇਹ ਵੀ ਕਹਿੰਦੇ ਨੇ ਇਹ ਕੋਈ ਮੁੱਦਾ ਨਹੀਂ, ਕਹਿੰਦੇ ਨੇ ਜੇ ਬੇਅਦਬੀ ਹੁੰਦੀ ਆ ਤਾਂ ਹੋਈ ਜਾਣ ਦੋ, ਤੁਹਾਨੂੰ ਕੀ ਫਰਕ ਪੈਂਦਾ।
ਤੁਸੀਂ ਕੋਈ ਹੋਰ ਮੁੱਦਾ ਚੱਕੋ, ਇਹ ਵੀ ਕੋਈ ਮੁੱਦਾ? ਗੁਰੂਆਂ ਦੇ ਖੰਡੇ ਦੀ ਬੇਅਦਬੀ ਹੁੰਦੀ ਆ, ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਬੇਅਦਬੀ ਹੁੰਦੀ ਆ ਤਾਂ ਹੋਈ ਜਾਣ ਦੋ। ਇਹ ਕਿਹੜਾ ਅੱਜ ਹੋਣ ਲੱਗੀ ਆ, ਪਹਿਲਾਂ ਤੋਂ ਹੁੰਦੀ ਆ ਰਹੀ ਆ। ਇਹ ਬੋਲਦੇ ਨੇ ਉਹ ਲੋਕ, ਰਿਕਾਰਡਿੰਗਾਂ YouTube channel ਤੇ ਪਈਆਂ ਨੇ, ਪਰ ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਲੋਕਾਂ ਨੂੰ ਕਿ ਗੁਰੂਆਂ ਦੇ ਦਿਨ ਦਿਹਾੜੇ ਮਨਾਉਂਦੇ ਹੋ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਕਰਦੇ ਹੋ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਦੇਖਣ ਦੇ ਲਈ ਕਿੰਨੇ ਲੋਕ ਜਾਂਦੇ ਨੇ। ਕਹਿੰਦੇ ਨੇ ਵਿਸਾਖੀ ਦੇ ਦਿਨ ਦਿਹਾੜੇ ਤੇ ਜਾ ਰਹੇ ਆ, ਨਗਰ ਕੀਰਤਨ ਤੇ ਜਾ ਰਹੇ ਆ, ਨਾਂ ਦਿੰਦੇ ਨੇ ਨਗਰ ਕੀਰਤਨ ਦਾ, ਕਰਦੇ ਨੇ ਉੱਥੇ ਗੁਰੂਆਂ ਦੇ ਖੰਡੇ ਦੀ ਤੇ ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਘੋਰ ਬੇਅਦਬੀ। ਕਿਉਂਕਿ ਜਦੋਂ ਇਹ ਲੋਗੋ ਨੂੰ ਉਹ ਝੰਡੇ ਤੇ ਲਾ ਕੇ ਕਹਿੰਦੇ ਨੇ ਇਹ ਨਿਸ਼ਾਨ ਸਾਹਿਬ ਆ, ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਘੋਰ ਬੇਅਦਬੀ ਹੁੰਦੀ ਆ, ਕਿਉਂਕਿ ਗੁਰੂਆਂ ਦਾ ਨਿਸ਼ਾਨ ਸਾਹਿਬ ਸੀ ਦਿੱਤਾ ਗੁਰੂਆਂ ਨੇ ਆਪਣੇ ਖਾਲਸੇ ਨੂੰ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ, ਨੀਲੇ ਰੰਗ ਦਾ ਉਹ ਨਿਸ਼ਾਨ ਸਾਹਿਬ ਗੁਰੂਆਂ ਨੇ ਦਿੱਤਾ ਸੀ। ਅੱਜ ਕੀ ਕਰਦੇ ਨੇ? ਉਹ ਪੀਲੇ ਰੰਗ ਦਾ ਝੰਡਾ ਤੇ ਅੰਗਰੇਜ਼ਾਂ ਦਾ ਬਣਾਇਆ ਹੋਇਆ ਤੇ ਉੱਤੇ ਲਾ ਲੈਂਦੇ ਨੇ ਅੰਗਰੇਜ਼ਾਂ ਦਾ ਲੋਗੋ, ਕਹਿੰਦੇ ਨੇ ਨਿਸ਼ਾਨ ਸਾਹਿਬ ਚੜਾ ਦਿੱਤਾ। ਉਹੀ ਜਿਹੜਾ ਲੋਗੋ ਆ ਉਹਨਾਂ ਦਾ, ਉਹੀ ਮੂੰਹ ਦੇ ਉੱਪਰ ਲਾ ਕੇ ਉੱਤੇ ਝੰਡਿਆਂ ਦੇ ਤੁਰੇ ਫਿਰਦੇ ਨੇ। ਕਹਿੰਦੇ ਨੇ ਅਸੀਂ ਗੁਰੂਆਂ ਦੇ ਦਿਨ ਦਿਹਾੜੇ ਮਨਾ ਰਹੇ ਹਾਂ। ਲੈ ਤਾਂ ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਬੇਅਦਬੀ ਕਰਦੇ ਨੇ ਬਾਹਰਲੇ ਮੁਲਕਾਂ ਦੀਆਂ ਸੜਕਾਂ ਤੇ, ਤੇ ਲਾਏ ਗੁਰੂਆਂ ਦੇ ਖੰਡੇ ਦੀ ਘੋਰ ਬੇਅਦਬੀ ਕਰਦੇ ਨੇ ਬਾਹਰਲੇ ਮੁਲਕਾਂ ਦੀਆਂ ਸੜਕਾਂ ਤੇ, ਤੇ ਲਾਏ ਕਹਿੰਦੇ ਨੇ ਬਣਾ ਕੇ ਰਹਾਂਗੇ ਖਾਲਿਸਤਾਨ। ਗੱਲ ਕਰਦੇ ਨੇ ਖਾਲਸੇ ਦੀ, ਤੇ ਖਾਲਸੇ ਦੇ ਨਿਸ਼ਾਨ ਸਾਹਿਬ ਦੀ ਤੇ ਖੰਡੇ ਦੀ ਕਰਦੇ ਨੇ ਘੋਰ ਬੇਅਦਬੀ ਅਮਰੀਕਾ ਦੀਆਂ ਤੇ ਇੰਡੀਆ ਦੀਆਂ ਸੜਕਾਂ ਤੇ। ਇਹ ਕੌਣ ਨੇ ਲੋਕ ਜੋ ਗੁਰੂਆਂ ਦੇ ਖੰਡੇ ਦੀ ਬੇਅਦਬੀ ਕਰਦੇ ਨੇ, ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਬੇਅਦਬੀ ਕਰਦੇ ਨੇ, ਸਟੇਜਾਂ ਤੋਂ ਗੱਲਾਂ ਵੱਡੀਆਂ ਵੱਡੀਆਂ ਕਰਦੇ ਨੇ, ਇਤਿਹਾਸ ਦੀਆਂ ਕਰਦੇ ਨੇ? ਇਤਿਹਾਸਹੀਣ ਨੇ ਇਹ। ਜੇ ਇਹਨਾਂ ਕੋਲੇ ਜਵਾਬ ਆ ਤਾਂ ਦੇਣ, ਦੱਸਣ ਕਿ ਜਿਹੜਾ ਲੋਗੋ ਨੂੰ ਲਾਉਂਦੇ ਨੇ ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ, ਇਹੀ ਦੱਸ ਦੇਣ ਤਾਂ ਇਹੀ ਦੱਸ ਦੇਣ। ਜੇ ਨਹੀਂ ਦੱਸ ਸਕਦੇ ਤਾਂ ਕਿਉਂ ਬੇਅਦਬੀ ਕਰਦੇ ਨੇ, ਕਿਉਂ ਪਾਪਾਂ ਦੇ ਭਾਗੀ ਬਣਦੇ ਨੇ, ਕਿਉਂ ਹਰ ਰੋਜ਼ ਬੇਅਦਬੀ ਕਰਦੇ ਨੇ? ਇਹਨਾਂ ਨੂੰ ਇਹ ਗੱਲ ਦਾ ਜਵਾਬ ਦੇਣਾ ਪਊਗਾ, ਕਿਉਂਕਿ ਇਤਿਹਾਸ ਕਦੇ ਇਹਨਾਂ ਨੂੰ ਮਾਫ ਨਹੀਂ ਕਰੇਗਾ। ਗੁਰੂ ਦੀਏ ਸੰਗਤੇ, ਤੁਹਾਨੂੰ ਇਹ ਵੀ ਦੱਸ ਦਈਏ ਕਿ 2019 ਚ ਸਾਨੂੰ ਪਤਾ ਲੱਗਿਆ ਕਿ ਇਹ ਸਾਡੇ ਗੁਰੂਆਂ ਦਾ ਖੰਡਾ ਨਹੀਂ, ਇਹ ਖੰਡੇ ਦੀ ਬੇਅਦਬੀ ਕਰਦੇ ਨੇ ਗੁਰਦੁਆਰੇ ਦੀਆਂ ਕਮੇਟੀਆਂ ਵਾਲੇ ਤੇ ਸ਼੍ਰੋਮਣੀ ਕਮੇਟੀ ਵਾਲੇ। ਜਦੋਂ ਸਾਡੀ ਫੋਨ ਤੇ ਗੱਲ ਹੋਈ, ਪਤਾ ਲੱਗਿਆ ਕਿ ਇਹ ਜਾਣ ਬੁੱਝ ਕੇ ਬੇਅਦਬੀ ਕਰਦੇ ਨੇ। ਇਹਨਾਂ ਨੂੰ ਇਤਿਹਾਸ ਦਾ ਪਤਾ ਤਾਂ ਉਸ ਦਿਨ ਤੋਂ ਅਸੀਂ ਸੋਚ ਲਿਆ ਵੀ ਅੱਜ ਤੋਂ ਗੁਰੂਆਂ ਦੇ ਖੰਡੇ ਦੀ ਤੇ ਨਿਸ਼ਾਨ ਸਾਹਿਬ ਦੀ ਗੱਲ ਕਰਾਂਗੇ ਉਦੋਂ ਤੋਂ ਲੈ ਕੇ ਅੱਜ ਤੱਕ ਕਰ ਰਹੇ ਹਾਂ। ਇਹ ਵੀ ਅਸੀਂ ਸੋਚਿਆ ਕਿ ਅਸੀਂ ਕਦੇ ਵੀ ਇਹ ਬੇਅਦਬੀ ਦੇਖਣ ਦੇ ਲਈ ਕਿਸੇ ਵੀ ਇਕੱਠ ਦੇ ਵਿੱਚ ਨਹੀਂ ਜਾਵਾਂਗੇ। ਜੋ ਇਹ ਇਕੱਠ ਕਰਦੇ ਨੇ, ਜਿਹਨੂੰ ਇਹ ਨਾਂ ਦਿੰਦੇ ਨੇ ਨਗਰ ਕੀਰਤਨ ਦਾ, ਉਸ ਇਕੱਠ ਦੇ ਵਿੱਚ ਨਹੀਂ ਜਾਵਾਂਗੇ, ਗੁਰਦੁਆਰੇ ਨਹੀਂ ਜਾਵਾਂਗੇ, ਕਿਉਂਕਿ ਗੁਰਦੁਆਰੇ ਜਾ ਕੇ ਦੇਖਣਾ ਕੀ ਆ? ਉਹ ਝੰਡਾ ਚੜਿਆ ਹੋਇਆ ਅੰਗਰੇਜ਼ਾਂ ਦਾ, ਜਿਹਦੇ ਉੱਤੇ ਲੋਗੋ ਲੱਗਿਆ ਹੋਇਆ ਅੰਗਰੇਜ਼ਾਂ ਦਾ, ਉਹ ਬੇਅਦਬੀ ਕਿਵੇਂ ਦੇਖ ਸਕਦੇ ਆ? ਆਪਣੇ ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਬੇਅਦਬੀ ਕਿਵੇਂ ਦੇਖ ਸਕਦੇ ਆ? ਆਪਣੇ ਗੁਰੂਆਂ ਦੇ ਖੰਡੇ ਦੀ ਘੋਰ ਬੇਅਦਬੀ ਕਿਵੇਂ ਦੇਖ ਸਕਦੇ ਆ? ਕਿਵੇਂ ਦੇਖ ਸਕਦੇ ਆ? ਗੁਰਦੁਆਰੇ 'ਚ ਜਦ ਦੇਖਦੇ ਆ ਕਿ ਬੇਅਦਬੀ ਹੋ ਰਹੀ ਆ ਤੇ ਕਿਵੇਂ ਦੇਖ ਸਕਦੇ ਆ? ਸਾਡੀ ਜ਼ਮੀਰ ਨਹੀਂ ਇਜਾਜ਼ਤ ਦਿੰਦੀ ਕਿ ਅਸੀਂ ਜਾ ਕੇ ਬੇਅਦਬੀ ਦੇਖੀਏ, ਪਰ ਉਦੋਂ ਤੇ ਅਸੀਂ ਅੱਜ ਤੱਕਰ ਬੋਲਦੇ ਆ ਰਹੇ ਹਾਂ। ਤੁਸੀਂ ਦੇਖ ਲਓ ਕਿੰਨੀਆਂ ਵੀਡੀਓ ਪਾਈਆਂ ਹੋਈਆਂ ਨੇ। ਇਹ ਅੰਗਰੇਜ਼ਾਂ ਦੇ ਲੋਗੋ ਤੇ ਜੁੱਤੀ ਵੀ ਲਾਈ ਆ, ਗੋਹਾ ਵੀ ਮਾਰਿਆ, ਅੱਗ ਵੀ ਲਾਈ ਆ। ਇਹਨਾਂ ਨੂੰ ਪੁੱਛਿਆ ਪੂਰੀ ਦੁਨੀਆ ਤੇ ਸਿੱਖ ਜਥੇਬੰਦੀਆਂ ਦੇ ਆਗੂਆਂ ਨੂੰ, ਸ਼੍ਰੋਮਣੀ ਕਮੇਟੀ ਨੂੰ, ਪੰਜੇ ਤਖਤਾਂ ਦੇ ਜਥੇਦਾਰਾਂ ਨੂੰ ਤੇ ਸਾਰੀ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਨੂੰ, ਪਰ ਚੁੱਪ ਨੇ, ਚੁੱਪ ਨੇ, ਬਿਲਕੁਲ ਕੋਈ ਨਹੀਂ ਬੋਲਦਾ, ਕੋਈ ਨਹੀਂ ਬੋਲਦਾ, ਬਿਲਕੁਲ ਨਹੀਂ ਬੋਲਦਾ, ਨਾ ਸੁਣਦਾ ਇਹਨਾਂ ਨੂੰ, ਨਾ ਦਿਖਦਾ ਇਹਨਾਂ ਨੂੰ। ਗੁੰਗੇ ਬੋਲੇ ਅੰਨੇ ਹੋ ਕੇ ਤੁਰੇ ਫਿਰਦੇ ਨੇ, ਗੁਰੂਆਂ ਦੇ ਖੰਡੇ ਦੀ ਤੇ ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਬੇਅਦਬੀ ਕਰਦੇ। ਪਰ ਸੰਗਤੇ ਗੁਰੂ ਦੀਏ, ਤੁਸੀਂ ਪਾਪਾਂ ਦੇ ਭਾਗੀ ਨਾ ਬਣੋ, ਇਹਨਾਂ ਦੇ ਮੇਲਿਆਂ 'ਚ ਨਾ ਜਾ ਕੇ ਤੁਸੀਂ ਪਾਪਾਂ ਦੇ ਭਾਗੀ ਬਣੋ। ਜਦੋਂ ਗੁਰੂਆਂ ਦੇ ਖੰਡੇ ਦੀ ਤੇ ਨਿਸ਼ਾਨ ਸਾਹਿਬ ਦੀ ਬੇਅਦਬੀ ਹੁੰਦੀ ਆ ਤੇ ਪਾਪਾਂ ਦੇ ਭਾਗੀ ਤੁਸੀਂ ਵੀ ਬਣਦੇ ਹੋ। ਨਾ ਪਾਪਾਂ ਦੇ ਭਾਗੀ ਬਣੋ, ਇਹਨਾਂ ਨੂੰ ਸਵਾਲ ਕਰੋ, ਇਹਨਾਂ ਤੋਂ ਪੁੱਛੋ ਕਿ ਭਾਈ ਇਹ ਹੈ ਕੀ ਆ, ਦੱਸੋ ਤੁਸੀਂ। ਦੱਸਣ ਦਾ ਇਹਨਾਂ ਦਾ ਹੱਕ ਬਣਦਾ। ਜੇ ਗੁਰਦੁਆਰੇ ਦੀਆਂ ਕਮੇਟੀਆਂ ਵਾਲੇ ਨਹੀਂ ਦੱਸਣਗੇ, ਜੇ ਖਾਲਿਸਤਾਨ ਕਹਿਣ ਵਾਲੇ ਨਹੀਂ ਦੱਸਣਗੇ, ਤਾਂ ਹੋਰ ਦੱਸੂਗਾ ਭਲਾ ਕੌਣ ਵੀ ਇਹ ਹੈ ਕੀ? ਇਹ ਕਹਿੰਦੇ ਨੇ ਇਹ ਮੁੱਦਾ ਹੀ ਨਹੀਂ। ਦੱਸੋ, ਗੁਰੂਆਂ ਦੇ ਖੰਡੇ ਦੀ ਬੇਅਦਬੀ ਹੋ ਰਹੀ ਹੈ, ਇਹ ਮੁੱਦਾ ਨਹੀਂ। ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਬੇਅਦਬੀ ਹੁੰਦੀ ਹੈ, ਇਹ ਮੁੱਦਾ ਨਹੀਂ। ਗੁਰੂ ਦੀ ਸੰਗਤੇ, ਜਦੋਂ ਤੁਸੀਂ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਹੋ, ਉੱਥੇ ਤੁਸੀਂ ਜਦੋਂ ਮੇਨ ਗੇਟ ਦੇ ਅੰਦਰ ਜਾਵੋਗੇ ਤੇ ਤੁਸੀਂ ਦੇਖੋਗੇ ਕਿ ਇੱਕ ਪੌੜੀਆਂ ਨੂੰ ਜਿੰਦਾ ਲਾ ਰੱਖਿਆ ਸ਼੍ਰੋਮਣੀ ਕਮੇਟੀ ਵਾਲਿਆਂ ਨੇ, ਜਿਹੜੇ ਉੱਥੇ ਮੈਂਬਰ ਨੇ, ਅਸੀਂ ਤਾਂ ਉਹਨਾਂ ਨੂੰ ਮੁਸਟੰਡੇ ਕਹਿੰਦੇ ਆ, ਉਹ ਮੁਸਟੰਡਿਆਂ ਗੁੰਡਿਆਂ ਨੇ ਜਿੰਦਾ ਲਾ ਰੱਖਿਆ ਉਹ ਪੌੜੀਆਂ ਨੂੰ। ਉਹ ਪੌੜੀਆਂ ਦਾ ਜੇ ਜਿੰਦਾ ਘਲਾ ਕੇ ਅੰਦਰ ਦੇਖੋਗੇ ਤਾਂ ਤੁਹਾਨੂੰ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੇ ਦਰਸ਼ਨ ਹੋਣਗੇ ਤੇ ਤੁਸੀਂ ਇਤਿਹਾਸ ਪੜ੍ਹ ਸਕਦੇ ਹੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ, ਜੋ ਕਿ ਮਹਾਰਾਜਾ ਰਣਜੀਤ ਸਿੰਘ ਨੇ 18ਵੀਂ ਸਦੀ ਦੇ ਵਿੱਚ ਉਹ ਲਿਖਵਾਇਆ ਸੀ, ਚਿੱਤਰਕਾਰੀ ਕਰਾਈ ਸੀ, ਕਿਉਂਕਿ ਉਹ ਸਮੇਂ ਦੇ ਜਿਹੜੇ ਚਿੱਤਰਕਾਰ ਸੀ 18ਵੀਂ ਸਦੀ ਦੇ, ਉਹਨਾਂ ਨੇ ਦਰਸ਼ਨ ਕਰੇ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਕਿ ਉਹ ਕਿਵੇਂ ਜਾਂਦੇ ਨੇ।
ਉਹਨਾਂ ਦੇ ਕੋਲੇ ਨਿਸ਼ਾਨ ਸਾਹਿਬ ਕਿਹੜਾ? ਉਹ ਚਿੱਤਰਕਾਰੀ ਫੇਰ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਰਾਈ ਸੀ। ਤੁਸੀਂ ਦੇਖ ਸਕਦੇ ਹੋ ਚਿੱਤਰਕਾਰੀ ਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ, ਨੀਲੇ ਰੰਗ ਦਾ ਨਿਸ਼ਾਨ ਸਾਹਿਬ ਆ। ਗੁਰੂਆਂ ਕੋਲੇ ਪੰਜ ਸਿੰਘ ਨਾਲ ਜਾਂਦੇ ਨੇ। ਇਹ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਵੀ ਝੂਲਦਾ ਹੁੰਦਾ ਸੀ 1930 ਤਿੱਕਰ। ਅੰਗਰੇਜ਼ਾਂ ਪਾਪੀਆਂ ਨੇ ਤਾਰ ਦਿੱਤਾ ਸੀ, ਉਦੋਂ ਤੋਂ ਲੈ ਕੇ ਅੱਜ ਤਿੱਕਰ ਨਹੀਂ ਚੜਾਇਆ ਜਾਂਦਾ ਗੁਰਦੁਆਰਿਆਂ 'ਚ। ਉਹ ਅੰਗਰੇਜ਼ਾਂ ਕੰਜਰਾਂ ਦਾ ਹੀ ਝੰਡਾ ਚੜਾਇਆ ਜਾਂਦਾ। ਅੱਜ ਵੀ ਉਹ ਅੰਗਰੇਜ਼ਾਂ ਦੇ ਝੰਡੇ ਨੂੰ ਨਿਸ਼ਾਨ ਸਾਹਿਬ ਦਾ ਦਰਜਾ ਦੇ ਕੇ ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਤੇ ਗੁਰੂਆਂ ਦੇ ਖੰਡੇ ਦੀ ਇਹ ਘੋਰ ਬੇਅਦਬੀ ਕਰਦੇ ਨੇ। ਜੇ ਇਹਨਾਂ ਕੋਲੇ ਜਵਾਬ ਆ ਤਾਂ ਦੇਣ, ਪਰ ਗੁੰਗੇ ਬੋਲੇ ਬਹਿਰੇ ਬਣ ਕੇ ਨਾ ਰਹਿਣ, ਕਿਉਂਕਿ ਇਤਿਹਾਸ ਨੇ ਇਹਨਾਂ ਨੂੰ ਕਦੇ ਵੀ ਮਾਫ ਨਹੀਂ ਕਰਨਾ। ਸੰਗਤੇ, ਤੁਸੀਂ ਜ਼ਰੂਰ ਗੱਲਬਾਤ ਕਰਿਆ ਕਰੋ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।